ਸਤਿ ਸ਼੍ਰੀ ਅਕਾਲ ਦੋਸਤੋ, ਲੈ ਕੇ ਆਏ ਹਾਂ ਜੀ ਬਹੁਤ ਹੀ ਵਧੀਆ recipe malaikofta, ਜਿਹੜੀ ਕਿ ਸਭ ਨੂੰ ਬਹੁਤ ਪਸੰਦ ਹੁੰਦੀ ਹੈ, ਪਰ ਘਰ ਵਿੱਚ ਸਾਰੇ ਬਣਾਉਣ ਤੋਂ ਥੋੜ੍ਹੀ ਜਿਹੀ ਹਿਚਕਿਚਾਹਟ ਕਰਦੇ ਨੇ ਅਤੇ ਆਮ ਤੌਰ 'ਤੇ ਸਾਰੇ ਰੈਸਟੋਰੈਂਟ ਵਿੱਚ ਜਾ ਕੇ ਹੀ ਇਹਨੂੰ ਔਡਰ ਕਰਦੇ ਨੇ ਅਤੇ ਖਾਂਦੇ ਨੇ। ਅਤੇ ਚਲੋ ਅਸੀਂ ਤੁਹਾਨੂੰ ਘਰ ਬਣਾਉਣਾ ਦੱਸਦੇ ਹਾਂ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ, ਜਿਹੜੀ ਤੁਸੀਂ ਘਰ ਵੀ ਬਣਾ ਕੇ ਖਾ ਸਕਦੇ ਹੋ ਅਤੇ ਜ਼ਰੂਰ ਟਰਾਈ ਕਰਨਾ ਇਸ recipe ਨੂੰ। ਚਲੋ ਸ਼ੁਰੂ ਕਰਦੇ ਹਾਂ recipe. ਇਹਦੇ ਵਾਸਤੇ ਅਸੀਂ 2-3 ਉਬਲੇ ਹੋਏ ਆਲੂ ਲੈ ਲਵਾਂਗੇ, ਜਿਹੜੇ ਕਿ ਮੈਂ ਪਹਿਲਾਂ ਹੀ ਸਵੇਰ ਤੋਂ ਉਬਾਲ ਕੇ ਫਰਿੱਜ ਵਿੱਚ ਰੱਖੇ ਹੋਏ ਸੀ। ਅਤੇ ਥੋੜ੍ਹਾ ਜਿਹਾ ਅਸੀਂ 200 ਕੁ ਗ੍ਰਾਮ ਦੇ ਕਰੀਬ ਅਸੀਂ ਪਨੀਰ ਲੈ ਲੈਣਾ ਹੈ। ਮੈਂ ਜਿਹੜਾ ਕਿ ਇੱਕ ਦਿਨ ਪਹਿਲਾਂ ਬਣਾ ਕੇ ਫਰਿੱਜ 'ਚ ਰੱਖਿਆ ਹੋਇਆ ਸੀ ਤਾਂ ਥੋੜ੍ਹਾ ਟਾਈਟ ਹੋ ਗਿਆ ਸੀ। ਸਾਡੇ ਗਾਂ ਦਾ ਦੁੱਧ ਹੁੰਦਾ ਹੈ ਅਤੇ ਉਹਦਾ ਪਨੀਰ ਜਿਹੜਾ ਬਹੁਤ ਸੋਫਟ ਬਣਦਾ ਹੈ, ਇਸ ਲਈ ਇੱਕ ਦਿਨ ਪਹਿਲਾਂ ਦਾ ਬਣਿਆ ਹੋਇਆ ਪਨੀਰ ਜਿਹੜਾ ਥੋੜ੍ਹਾ ਟਾਈਟ ਹੋ ਜਾਂਦਾ ਹੈ ਅਤੇ ਸਾਨੂੰ ਇਸ ਤਰ੍ਹਾਂ ਦਾ ਪਨੀਰ ਹੀ ਚਾਹੀਦਾ। ਬਹੁਤ ਸੋਫਟ ਪਨੀਰ ਦੇ ਨਾਲ ਇਹਦਾ ਡੋ ਨਹੀਂ ਬਣਨਾ। ਇਹਨੂੰ ਅਸੀਂ ਆਲੂ ਅਤੇ ਪਨੀਰ ਨੂੰ ਗ੍ਰੇਟ ਕਰਕੇ ਅਤੇ ਇੱਕ ਜਗ੍ਹਾ ਲੈ ਲਵਾਂਗੇ ਅਤੇ ਇਹਦੇ ਵਿੱਚ ਐਡ ਕਰਨ ਵਾਸਤੇ 2 ਚਮਚ ਪਹਿਲਾਂ ਮੈਂ maida ਪਾਇਆ ਹੈ ਅਤੇ 2 ਚਮਚ corn flour ਪਾਇਆ। ਇਹਨਾਂ ਨੂੰ ਮਿਕਸ ਕਰ ਲਵਾਂਗੇ ਅਤੇ ਅਕੋਰਡਿੰਗ ਟੂ ਨੀਡ ਇਹਦੇ ਵਿੱਚ ਅਸੀਂ ਮਿਕਸ ਕਰਾਂਗੇ। ਅਤੇ ਹੁਣ ਅਸੀਂ ਇਹਦੇ ਵਿੱਚ ਪਹਿਲਾਂ ਪਾਇਆ ਹੈ ਨਮਕ ਸਵਾਦ ਅਨੁਸਾਰ, ਜਾਂ ਅੱਧਾ ਕੁ ਚਮਚ ਨਮਕ ਪਾ ਲਵਾਂਗੇ, ਥੋੜ੍ਹਾ ਜਿਹਾ garam masala, ਲਾਲ ਮਿਰਚ, ਹਲਦੀ ਪਾਵਾਂਗੇ ਥੋੜ੍ਹੀ ਜਿਹੀ ਅਤੇ ਥੋੜ੍ਹੀ ਜਿਹੀ ajwain ਪਾਈਏ, ਥੋੜ੍ਹਾ zeera ਪਾਇਆ ਹੈ, ਥੋੜ੍ਹੀ ਜਿਹੀ ਮੇਥੀ ਕ੍ਰਸ਼ ਕਰਕੇ ਪਾ ਲਵਾਂਗੇ, ਥੋੜ੍ਹਾ ਜਿਹਾ ਹਰਾ ਧਨੀਆ ਅਸੀਂ ਸੁਕਾ ਕੇ ਰੱਖਿਆ ਹੋਇਆ ਉਹ ਐਡ ਕੀਤਾ ਹੈ। ਅਤੇ 2 ਚਮਚ ਪਹਿਲਾਂ ਅਸੀਂ ਇਹ ਕੋਰਨ ਸਟਾਰਚ ਅਤੇ ਮੈਦੇ ਦਾ ਮਿਕਸਰ ਜਿਹੜਾ ਹੈ ਇਹ ਐਡ ਕਰਾਂਗੇ ਅਤੇ ਇਹਦਾ ਇੱਕ ਡੋ ਤਿਆਰ ਕਰਾਂਗੇ। ਅਤੇ ਅਗਰ ਡੋ ਬਣਾਉਣ ਵਾਸਤੇ ਥੋੜ੍ਹਾ ਲੱਗੇ ਤਾਂ ਅਸੀਂ ਹੋਰ ਮਿਕਸਰ ਜਿਹੜਾ ਵਾ ਐਡ ਕਰ ਸਕਦੇ ਹਾਂ corn flour ਅਤੇ ਮੈਦੇ ਦਾ। ਅਤੇ ਇਹ ਇੱਕ ਡੋ ਦੀ ਤਰ੍ਹਾਂ ਬਣ ਜਾਣਾ ਚਾਹੀਦਾ ਹੈ ਅਤੇ ਹੌਲੀ ਹੌਲੀ ਇਹਨੂੰ ਮਲਦੇ ਜਾਓ ਅਤੇ ਆਪਣੇ ਆਪ ਇੱਕ ਡੋ ਵਾਂਗ ਬਣ ਜਾਂਦਾ ਹੈ। ਹੁਣ ਦੇਖੋ, ਇੱਕ ਪੂਰਾ ਡੋ ਵਾਂਗੂ ਇਹ ਡੋ ਦੀ ਫੋਰਮ 'ਚ ਆ ਗਿਆ ਹੈ। ਹੁਣ ਇਹਨੂੰ ਅਸੀਂ ਪਹਿਲਾਂ ਹੱਥ ਪਹਿਲੇ ਸਾਫ਼ ਕਰ ਲਵਾਂਗੇ ਅਤੇ ਆਇਲ ਲਗਾ ਲਵਾਂਗੇ ਹੱਥਾਂ 'ਤੇ ਅਤੇ ਇਹਦੇ ਛੋਟੇ ਛੋਟੇ ਗੋਲੇ ਬਣਾ ਲਵਾਂਗੇ। ਮੀਨਜ਼ ਛੋਟੀਆਂ ਛੋਟੀਆਂ ਅਸੀਂ ਬਾਲਸ ਤਿਆਰ ਕਰ ਲੈਣੀਆਂ ਅਤੇ ਇਹਨੂੰ ਅਸੀਂ ਜਿਹੜਾ ਬਚਿਆ ਹੋਇਆ ਮੈਦੇ ਅਤੇ corn flour ਦਾ ਮਿਕਸਰ ਹੈ ਉਹਦੇ ਨਾਲ ਅਸੀਂ ਇਹਨੂੰ ਕੋਟਡ ਕਰ ਲੈਣਾ ਹੈ, ਉਹਦੇ ਨਾਲ ਡਸਟ ਕਰ ਲੈਣਾ ਇਹਨੂੰ। ਅਤੇ ਸਾਰੀਆਂ ਬਾਲਸ ਅਸੀਂ ਇਸੇ ਤਰ੍ਹਾਂ ਬਣਾ ਕੇ ਰੱਖ ਲੈਣੀਆਂ ਨੇ।
ਤੇ ਇਹਦੇ ਵਿੱਚ ਕੋਟ ਕਰਦੇ ਜਾਣਾ ਹੈ। ਤੇ ਉਧਰ ਅਸੀਂ ਕੜਾਹੀ ਗੈਸ ਉੱਪਰ ਰੱਖ ਲਈ ਹੋਈ ਹੈ ਤੇ ਗੈਸ ਔਨ ਕਰ ਲਿਆ ਹੈ, ਤੇਲ ਗਰਮ ਹੋ ਗਿਆ ਹੈ ਤੇ ਉਹਦੇ ਵਿੱਚ ਅਸੀਂ ਇਹਨਾਂ ਨੂੰ ਹੁਣ ਫਰਾਈ ਕਰਾਂਗੇ। ਲੇਕਿਨ ਪਹਿਲਾਂ ਅਸੀਂ ਫੁੱਲ ਤੇਲ ਜਿਹੜਾ ਆ ਪੂਰਾ ਗਰਮ ਕਰਾਂਗੇ ਫੁੱਲ ਗੈਸ 'ਤੇ। ਲੇਕਿਨ ਇਹਨਾਂ ਨੂੰ ਜਦੋਂ ਅਸੀਂ ਵਿੱਚ ਪਾਉਣਾ ਹੈ ਕੋਫਤਿਆਂ ਨੂੰ ਤੇਲ ਦੇ ਵਿੱਚ, ਤਾਂ ਤੇਲ ਜਿਹੜਾ ਹੈ, ਗੈਸ ਜਿਹੜਾ ਹੈ ਉਹ ਮੀਡੀਅਮ ਕਰ ਦੇਣਾ ਹੈ। ਮੀਡੀਅਮ ਫਲੇਮ 'ਤੇ ਇਹਨਾਂ ਨੂੰ ਅਸੀਂ ਪਕਾਉਣਾ ਹੈ, ਕਿਉਂਕਿ ਇਹ ਕੋਫਤੇ ਬੜੇ ਸੋਫਟ ਹੁੰਦੇ ਨੇ ਤੇ ਜੇ ਅਸੀਂ ਬਹੁਤ ਤੇਜ਼ ਗੈਸ 'ਤੇ ਪਕਾਵਾਂਗੇ ਤਾਂ ਇਹ ਜਲਦੀ ਫਟ ਜਾਣਗੇ ਵਿੱਚ। ਇਹਨਾਂ ਨੂੰ ਅਸੀਂ ਹੌਲੀ ਹੌਲੀ ਬੜੇ ਆਰਾਮ ਦੇ ਨਾਲ ਪਲਟਦੇ ਹੋਏ ਪਕਾਉਣਾ ਹੈ। ਨਾ ਜ਼ਿਆਦਾ ਘੱਟ ਗੈਸ 'ਤੇ ਅਤੇ ਨਾ ਜ਼ਿਆਦਾ ਹੀ ਤੇਜ਼ ਗੈਸ 'ਤੇ ਪਕਾਉਣਾ ਇਹਨਾਂ ਨੂੰ। ਮੀਡੀਅਮ ਫਲੇਮ 'ਤੇ ਅਸੀਂ ਪਕਾਵਾਂਗੇ ਗੋਲਡਨ ਬਰਾਊਨ ਹੋਣ ਤੱਕ। ਹੌਲੀ ਹੌਲੀ ਪਲਟਦੇ ਰਹਿਣਾ ਇਹਨਾਂ ਨੂੰ ਅਤੇ ਹਿਲਾਉਂਦੇ ਰਹਿਣਾ ਹੈ। ਕੋਫਤੇ ਸਾਡੇ ਆਲਮੋਸਟ ਗੋਲਡਨ ਬਰਾਊਨ ਹੋ ਚੁੱਕੇ ਨੇ ਤੇ ਇਹਨਾਂ ਨੂੰ ਅਸੀਂ ਇੱਕ ਪਲੇਟ ਦੇ ਉੱਪਰ ਪੇਪਰ ਰੱਖ ਕੇ, ਨੈਪਕਿਨ ਪੇਪਰ ਜਾਂ ਬਟਰ ਪੇਪਰ ਰੱਖ ਕੇ ਉਹਦੇ ਉੱਪਰ ਅਸੀਂ ਕੱਢ ਲਵਾਂਗੇ। ਹੌਲੀ ਹੌਲੀ ਸਾਰੇ ਕੋਫਤੇ ਅਸੀਂ ਕੱਢ ਲੈਣੇ ਨੇ। ਬਹੁਤ ਹੀ ਟੇਸਟੀ ਯਮੀ ਸਬਜ਼ੀ ਬਣਦੀ ਹੈ ਜੀ। ਘਰ ਵਿੱਚ ਸਾਰੇ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਜ਼ਰੂਰ ਕਿ ਕਿਵੇਂ ਦੀ ਬਣੀ ਸੀ। ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਚੈਨਲ ਦਾ ਨਾਮ ਮੈਂ ਚੇਂਜ ਕਰ ਦਿੱਤਾ ਹੈ। ਤੇ ਮੈਨੂੰ ਉਮੀਦ ਹੈ ਕਿ ਸਾਰੇ ਇਸ recipe ਨੂੰ ਬਹੁਤ ਪਸੰਦ ਕਰਨਗੇ, ਕਿਉਂਕਿ ਬਹੁਤ ਹੀ ਟੇਸਟੀ ਯਮੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਅਸੀਂ ਹੁਣ ਇੱਕ ਬੈਚ ਜਿਹੜਾ ਹੈ ਫਰਾਈ ਕਰਕੇ ਕੱਢ ਲਿਆ ਸੀ ਕੋਫਤਿਆਂ ਦਾ, ਤੇ ਅਸੀਂ ਹੁਣ ਦੂਸਰਾ ਭੂਰ ਪਾ ਦਿੱਤਾ ਹੈ। ਹੌਲੀ ਹੌਲੀ ਇਹਨਾਂ ਨੂੰ ਵੀ ਫਰਾਈ ਕਰ ਲਵਾਂਗੇ। ਗੋਲਡਨ ਬਰਾਊਨ ਹੋਣ ਤੱਕ ਇਹਨਾਂ ਨੂੰ ਫਰਾਈ ਕਰਨਾ। ਹੁਣ ਅਸੀਂ ਕੱਢ ਲਵਾਂਗੇ। ਦੇਖੋ ਕਿੰਨੇ ਸੋਹਣੇ ਕੋਫਤੇ ਬਣੇ ਨੇ। ਇਹ ਵੈਸੇ ਹੀ ਇਸ ਤਰ੍ਹਾਂ ਵੀ ਖਾ ਲਓ ਤਾਂ ਬੜੇ ਟੇਸਟੀ ਹੁੰਦੇ ਨੇ, ਪਰ ਇਹਨਾਂ ਦੀ ਫਿਰ ਅਸੀਂ ਗ੍ਰੇਵੀ ਤਿਆਰ ਕਰਾਂਗੇ ਨਾਲ ਤੇ ਗ੍ਰੇਵੀ ਐਡ ਕਰਾਂਗੇ ਉੱਪਰ। ਬੱਚੇ ਤਾਂ ਇਸ ਤਰ੍ਹਾਂ ਹੀ ਖਾ ਲੈਂਦੇ ਨੇ, ਬਹੁਤ ਪਸੰਦ ਕਰਦੇ ਨੇ ਇਹਨਾਂ ਨੂੰ। ਦੇਖੋ ਸਾਰੇ ਬਣ ਕੇ ਤਿਆਰ ਨੇ ਕੋਫਤੇ। ਤੇ ਹੁਣ ਅਸੀਂ ਇੱਧਰ ਤਿਆਰੀ ਪਹਿਲਾਂ ਹੀ ਕਰ ਲਈ ਸੀ ਗ੍ਰੇਵੀ ਬਣਾਉਣ ਵਾਸਤੇ, ਤੇ ਉਸੇ ਤੇਲ ਨੂੰ ਅਸੀਂ ਕੱਟ ਕਰ ਲਿਆ, ਵਿੱਚੋਂ ਥੋੜ੍ਹਾ ਕੱਢ ਲਿਆ। ਤੇ ਹੁਣ ਗੈਸ ਔਨ ਕਰਕੇ ਉਹਦੇ ਵਿੱਚ ਇੱਕ ਪਾਇਆ ਦਾਲਚੀਨੀ ਦਾ ਟੁਕੜਾ, ਇੱਕ ਤੇਜ ਪੱਤਾ, ਥੋੜ੍ਹਾ ਜਿਹਾ ਜੀਰਾ, ਥੋੜ੍ਹੀਆਂ ਕਾਲੀਆਂ ਮਿਰਚ ਵਗੈਰਾ ਪਾਵਾਂਗੇ ਤੇ ਥੋੜ੍ਹੀਆਂ ਜਿਹੀਆਂ ਲਸਣ ਦੀਆਂ ਕਲੀਆਂ ਤੇ ਕੱਟੇ ਹੋਏ ਅਦਰਕ ਦੇ ਟੁਕੜੇ ਪਾ ਤੇ ਨੇ ਮੈਂ। ਮੋਟੇ ਮੋਟੇ ਦੋ ਪਿਆਜ਼ ਕੱਟ ਕੇ ਰੱਖ ਲਏ ਸੀ ਅਸੀਂ ਤੇ ਉਹ ਐਡ ਕਰ ਦਿੱਤੇ ਨੇ। ਥੋੜ੍ਹੇ ਜਿਹੇ ਫਰਾਈ ਕਰ ਲਵਾਂਗੇ ਤੇ ਫਿਰ ਐਡ ਕਰਾਂਗੇ ਦੋ ਤਿੰਨ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਤੇ ਦੋ ਟਮਾਟਰ ਅਸੀਂ ਕੱਟ ਕੇ ਰੱਖ ਲਏ ਸੀ। ਇਹਨਾਂ ਨੂੰ ਅਸੀਂ ਮੋਟੇ ਮੋਟੇ ਤਾਂ ਕੱਟਿਆ ਹੋਇਆ ਹੈ ਕਿ ਇਹਨਾਂ ਨੂੰ ਅਸੀਂ ਫਰਾਈ ਕਰਨ ਤੋਂ ਬਾਅਦ ਪੀਸਣਾ ਹੈ। ਇੱਧਰ ਅਸੀਂ ਕੈਸ਼ੋ ਨਟਸ ਐਡ ਕਰ ਦਿੱਤੇ ਨੇ ਵਿੱਚ ਥੋੜ੍ਹੇ ਜਿਹੇ, ਸੱਤ ਅੱਠ ਕਾਜੂ ਪਾਏ ਨੇ ਮੈਂ ਤੇ ਥੋੜ੍ਹੀ ਜਿਹੀ ਮੇਥੀ ਕਰਸ਼ ਕਰਕੇ ਪਾਤੀ ਹੈ। ਥੋੜ੍ਹਾ ਨਮਕ ਤੜਕੇ ਦੇ ਗਲਣ ਵਾਸਤੇ ਪਾਤਾ ਹੈ, ਵੈਸੇ ਵੀ ਟੇਸਟ ਅਨੁਸਾਰ ਨਮਕ ਤਾਂ ਪਾਉਣਾ ਹੀ ਸੀ ਤੇ ਟਮਾਟਰਾਂ ਤੋਂ ਬਾਅਦ ਅਸੀਂ ਨਮਕ ਐਡ ਕਰਨਾ ਹੁੰਦਾ ਹੈ ਕਿ ਤੜਕਾ ਜਿਹੜਾ ਚੰਗੀ ਤਰ੍ਹਾਂ ਗਲ ਜੇ। ਬਾਕੀ ਮਸਾਲੇ ਵੀ ਅਸੀਂ ਨਾਲ ਹੀ ਐਡ ਕਰ ਲਵਾਂਗੇ। ਥੋੜ੍ਹਾ garam masala, ਲਾਲ ਮਿਰਚ ਪਾਈ ਏ, ਥੋੜ੍ਹੀ ਜਿਹੀ ਹਲਦੀ ਪਾਵਾਂਗੇ ਆਪਣੇ ਸਵਾਦ ਅਨੁਸਾਰ, ਜਾਂ ਅੱਧਾ ਪੌਣਾ ਚਮਚ ਤੁਸੀਂ ਹਲਦੀ ਪਾ ਸਕਦੇ ਹੋ। ਥੋੜ੍ਹੀ ਜਿਹੀ ਕਸ਼ਮੀਰੀ ਮਿਰਚ। ਮਿਰਚ ਮਸਾਲਾ ਤੁਸੀਂ ਆਪਣੀ ਮਰਜ਼ੀ ਅਨੁਸਾਰ ਐਡ ਕਰ ਸਕਦੇ ਹੁੰਦੇ ਹੋ। ਹੁਣ ਅਸੀਂ ਪਾਇਆ ਥੋੜ੍ਹਾ ਜਿਹਾ ਕਿਚਨ ਕਿੰਗ ਮਸਾਲਾ, ਕਿਉਂਕਿ ਕੁਛ ਲੋਕ ਤਿੱਖਾ ਖਾਣਾ ਪਸੰਦ ਕਰਦੇ ਨੇ ਤੇ ਕੁਛ ਮਿਰਚ ਮਸਾਲਾ ਘੱਟ ਖਾਂਦੇ ਨੇ। ਸਾਡੇ ਮਿਰਚ ਮਸਾਲਾ ਘੱਟ ਚੱਲਦਾ, ਇਸ ਲਈ ਮੈਂ ਤਾਂ ਥੋੜ੍ਹਾ ਥੋੜ੍ਹਾ ਐਡ ਕਰਦੀ ਹਾਂ ਆਪਣੇ ਸਵਾਦ ਅਨੁਸਾਰ। ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਸਕਦੇ ਹੋ। ਹੁਣ ਮਸਾਲਾ ਸਾਡਾ ਭੁੱਜ ਗਿਆ ਸੀ ਤੇ ਇਹ ਗੈਸ ਅਸੀਂ ਬੰਦ ਕਰ ਦਿੱਤੀ ਹੈ ਤੇ ਇਹਨੂੰ ਅਸੀਂ ਇੱਕ ਪਲੇਟ ਵਿੱਚ ਕੱਢ ਲਵਾਂਗੇ ਠੰਡਾ ਹੋਣ ਵਾਸਤੇ। ਤੇਜ਼ ਪੱਤਾ ਤੇ ਦਾਲਚੀਨੀ ਦਾ ਟੁਕੜਾ ਜਿਹੜਾ ਉਹ ਅਲੱਗ ਕਰ ਦਿਆਂਗੇ, ਬਾਕੀ ਨੂੰ ਅਸੀਂ ਪੀਸ ਲਵਾਂਗੇ। ਠੰਡਾ ਕਰਨ ਤੋਂ ਬਾਅਦ ਅਸੀਂ ਮਸਾਲਾ ਜਿਹੜਾ ਆ ਉਹ ਪੀਸ ਲਿਆ ਸੀ ਤੇ ਫਿਰ ਅਸੀਂ ਗੈਸ ਔਨ ਕਰਕੇ ਉਸੇ ਤੇਲ ਵਿੱਚ ਫਿਰ ਮਸਾਲਾ ਜਿਹੜਾ ਐਡ ਕਰ ਦਿੱਤਾ। ਜਿਹੜਾ ਮਸਾਲੇ ਦੀ ਅਸੀਂ ਕਰੀਮ ਬਣਾ ਲਈ ਹੈ ਪੀਸ ਕੇ, ਉਹ ਅਸੀਂ ਐਡ ਕਰ ਦਿੱਤੀ ਹੈ। ਮਿਕਸੀ ਵਿੱਚ ਅਸੀਂ ਐਡ ਕੀਤਾ ਤੇ ਥੋੜ੍ਹਾ ਜਿਹਾ ਗਰਮ ਪਾਣੀ ਮਿਕਸੀ 'ਚ ਘੁਮਾ ਕੇ ਫਿਰ ਅਸੀਂ ਵਿੱਚ ਐਡ ਕਰ ਲਿਆ ਸੀ। ਤੇ ਹੁਣ ਅਸੀਂ ਥੋੜ੍ਹਾ ਥੋੜ੍ਹਾ ਪਾਵਾਂਗੇ ਗਰਮ ਪਾਣੀ ਤੇ ਸੰਘਣੀ ਜਿਹੀ ਗ੍ਰੇਵੀ ਇਹਦੀ ਬਣਾਉਣੀ ਹੈ। ਪਾਣੀ ਮੈਂ ਪਹਿਲਾਂ ਹੀ ਗਰਮ ਰੱਖ ਲਿਆ ਸੀ। ਥੋੜ੍ਹਾ ਲੋੜ ਅਨੁਸਾਰ ਪਾਣੀ ਐਡ ਕਰਕੇ ਤੇ ਇਹਦੀ ਸੰਘਣੀ ਜਿਹੀ ਗ੍ਰੇਵੀ ਬਣਾਵਾਂਗੇ। 3-4 ਮਿੰਟ ਇਹਨੂੰ ਪਕਾ ਲਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਮੇਥੀ ਹੋਰ ਕਰਸ਼ ਕਰਕੇ ਉੱਪਰ ਪਾ ਦਿੱਤੀ ਹੈ ਤੇ ਨਾਲ ਪਾਏ ਨੇ ਅਸੀਂ ਕਿਸ਼ਮਿਸ਼ ਤੇ ਮਗਜ਼ ਉੱਪਰ ਪਾ ਦਿੱਤੇ ਨੇ।
ਕਿਸ਼ਮਿਸ਼ ਜਿਹੜੀ ਹੈ ਬਹੁਤ ਹੀ ਵਧੀਆ ਟੇਸਟ ਦਿੰਦੀ ਹੈ ਵਿੱਚ, ਜਦੋਂ ਗ੍ਰੇਵੀ ਦੇ ਵਿੱਚ ਫੁੱਲ ਕੇ ਇਸਨੇ ਅੰਗੂਰਾਂ ਵਾਂਗ ਬਣ ਜਾਣਾ। ਤੇ ਮਗਜ਼ ਵੀ ਪਾ ਦਿੱਤੇ ਨੇ ਉੱਪਰ। ਮੀਨਜ਼ ਤੁਸੀਂ ਕੋਫਤੇ ਜਦੋਂ ਬਣਾਉਂਦੇ ਹੋ, ਉਹਨਾਂ ਦੇ ਵਿੱਚ ਵੀ ਡਰਾਈ ਫਰੂਟਸ ਪਾ ਸਕਦੇ ਹੋ। ਮੈਂ ਗ੍ਰੇਵੀ ਵਿੱਚ ਐਡ ਕਰੇ ਨੇ। ਹੁਣ ਆਲਮੋਸਟ ਗ੍ਰੇਵੀ ਪੱਕ ਚੁੱਕੀ ਸੀ ਤੇ ਮੈਂ ਇਹਦੇ ਵਿੱਚ ਫਰੈਸ਼ ਕਰੀਮ ਐਡ ਕਰ ਦਿੱਤੀ ਹੈ, ਜਿਹੜੀ ਘਰ ਦੇ ਹੀ ਦੁੱਧ ਤੋਂ ਉਤਾਰੀ ਹੋਈ ਮਲਾਈ ਸੀ, ਉਹਨੂੰ ਅਸੀਂ ਬਲੈਂਡ ਕਰ ਲਿਆ ਸੀ। ਤੇ ਕੋਫਤੇ ਬਿਲਕੁਲ ਰੈਡੀ ਨੇ ਤੇ ਕਰੀਮ ਵੀ ਰੈਡੀ ਹੈ ਉੱਪਰ ਸਰਵ ਕਰਨ ਵਾਸਤੇ। ਤੇ ਅਸੀਂ ਕੋਫਤੇ ਜਿਹੜੇ ਆ ਗ੍ਰੇਵੀ ਦੇ ਵਿੱਚ ਨਹੀਂ ਪਾਉਣੇ, ਗਰਮ ਗਰਮ ਗ੍ਰੇਵੀ ਦੇ ਵਿੱਚ, ਰਿੱਝਦੀ ਗ੍ਰੇਵੀ 'ਚ ਪਾ ਦਈਏ ਤੇ ਵਿੱਚੇ ਮੈਲਟ ਹੋ ਜਾਂਦੇ ਨੇ। ਇਹਨਾਂ ਨੂੰ ਅਸੀਂ ਅਲੱਗ ਤੋਂ ਸਰਵ ਕਰਨ ਲੱਗਿਆਂ ਹੀ ਇਹਨਾਂ ਦੇ ਉੱਪਰ ਗ੍ਰੇਵੀ ਪਾਉਣੀ ਹੁੰਦੀ ਹੈ। ਗਰਮ ਗਰਮ ਗ੍ਰੇਵੀ ਅਸੀਂ ਕੋਫਤਿਆਂ ਤੇ ਪਾਵਾਂਗੇ। ਕੋਫਤੇ ਥੋੜ੍ਹੇ ਜਿਹੇ ਠੰਡੇ ਹੋ ਚੁੱਕੇ ਨੇ ਤੇ ਇਸ ਤਰ੍ਹਾਂ ਅਸੀਂ ਸਰਵ ਕਰ ਸਕਦੇ ਹਾਂ। ਜਿਨ੍ਹਾਂ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ ਹੋਏ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਕਿਵੇਂ ਲੱਗਦੀਆਂ ਨੇ ਸਾਡੀਆਂ ਰੈਸਪੀਜ਼, ਇਹ ਵੀ ਦੱਸਣਾ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਹੁਣ ਅਸੀਂ ਕਰ ਦਿੱਤੀ ਹੈ ਉੱਪਰ ਥੋੜ੍ਹੀ ਫੇਰ ਕਰੀਮ ਐਡ ਕਰ ਦਿੱਤੀ ਹੈ ਤੇ ਕੋਫਤੇ ਬਿਲਕੁਲ ਸਾਡੇ ਰੈਡੀ ਨੇ ਸਰਵ ਕਰਨ ਲਈ। ਤੇ ਕਿਵੇਂ ਲੱਗੀ recipe? ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Bye bye.